ਸ਼ੇਰ ਲਿਖਿਆ ਕਿਸੇ ਸ਼ਾਇਰ ਨੇ।
ਕੀ?
बिछड़ा इस अदा से कि रुत ही बदल गई।
ਹਾਏ ਹਾਏ ਹਾਏ।
मेरा मामा दुनिया से गया।
ਓਏ ਨਹੀਂ ਓ ਭਾਈ, बिछड़ा इस अदा से कि रुत ही बदल गई, एक शख्स सारे शहर को वीरां कर गया।
ਉਹ ਮਾਮਾ ਹੀ ਸੀ ਮੇਰਾ। ਮਾਮਾ।
ਉਹ ਵਿੱਚੋਂ ਹੀ ਨਾ ਕਹਿ ਦੇਵੇ, ਹਾਂ, ਉੱਠ ਖਲੋ।
ਆ ਜਾਓ ਭਾਈ, ਤੁਹਾਡੇ ਪਿਓ ਦੀ ਕਬਰ ਤੇ।
ਭਾਜੀ, ਮੇਰੇ ਅੱਬੇ ਦੀ ਇੱਥੇ ਹੈ ਵੀ ਆ ਕਬਰ ਜਾਂ ਵੇਚਤੀ ਤੂੰ?
ਭਾਈ ਭਾਈ ਇਹ ਫੁੱਲ ਕਿੱਥੋਂ ਲਏ ਤੁਸੀਂ?
ਓ।
ਇਹ ਭਾਜੀ ਬਾਹਰੋਂ ਲੈ, ਬੰਦਾ ਬੈਠਾ ਨਹੀਂ ਉੱਥੇ?
ਯਾਰ, ਇਹੀ ਗੱਲ ਵਾ ਤੁਹਾਡੀ ਵੀ ਤੁਸੀਂ ਚੱਲੇ ਫੁੱਲ ਲੈ ਆਉਂਦੇ ਹੋ। ਆਓ, ਆਓ, ਮੈਂ ਤੁਹਾਨੂੰ ਆਪਣੀ ਦੁਕਾਨ ਤੇ ਲੈ ਕੇ ਜਾਂਦਾ।
ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ। ਗੋਗੇ ਭਾਈ।
ਹਾਂ ਜੀ।
ਦੁਕਾਨ ਕਿੱਥੇ ਤੁਹਾਡੀ?
ਲੈ।
ਦੁਕਾਨ ਭਾਈ, ਦੁਕਾਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਓ।
ਇਹ ਭਾਈ ਮੇਰੀ ਦੁਕਾਨ ਹੈ ਜੀ।
ਅੱਛਾ ਜੀ, ਆਹ ਦੁਕਾਨ ਤੁਹਾਡੀ, ਇੱਥੇ ਤੁਸੀਂ ਬੈਠੇ ਹੁੰਦੇ ਹੋ?
ਨਹੀਂ ਭਾਈ, ਬਸ ਥੱਲੇ ਇੱਥੇ ਬਹਿ ਕੇ।
ਇਹ ਤੁਹਾਡੀ ਦੁਕਾਨ ਨੂੰ ਕੌਣ ਟੰਗ ਗਿਆ ਭਾਜੀ ਤਾਂ?